ਬਹੁਤ ਮੰਦਭਾਗੀ ਖਬਰ ਹੈ ਜੀ, ਡੋਲੀ ਵਾਲੀ ਕਾਰ ਸੀ ਦੇਖੋ ਜੀ, ਇਹਦੇ ਵਿੱਚ ਆਮੋ ਸਾਹਮਣੇ ਗੱਡੀ ਵੱਜੀ ਆ, ਜੋ ਕਿ ਨਵਾਂ ਸ਼ਹਿਰ ਹਾਈਵੇ ਰੋਡ ਆ ਰਸੂਲਪੁਰ ਦੇ ਗੇਟ ਦੇ ਕੋਲ ਆ। ਦੇਖੋ ਜੀ, ਆਡੀ ਵਾਲੀ ਗੱਡੀ ਸੀਗੀ ਵਿਆਹ ਵਾਲੀ, ਦਿਖਾਓ ਭਾਜੀ ਮਾੜਾ ਜਿਹਾ ਕੈਮਰੇ ਨਾਲ। ਆਡੀ ਵਾਲੀ ਕਾਰ ਸੀਗੀ ਜਿਹਦੇ ਵਿੱਚ ਆਮੋ ਸਾਹਮਣੇ ਗੱਡੀ ਵੱਜੀ ਆ ਜੀ। ਇੱਕ ਹੋਰ ਜੀ ਹੁਣੇ ਲਾਈਵ ਇੱਥੇ ਐਕਸੀਡੈਂਟ ਹੋਇਆ ਜੀ, ਵਿੱਚ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੱਜੇ ਆ, ਉਹਨਾਂ ਦਾ ਵੀ ਬਹੁਤ ਬਚਾਅ ਆ, ਪਰ ਉਹਨਾਂ ਦੇ ਵਿੱਚ ਆਇਆ ਵੀ ਇਹਨਾਂ ਨੂੰ ਹਸਪੀਟਲ ਲੈ ਗਏ ਆ, ਹੁਣ ਥੋੜਾ ਜਿਹਾ ਬਚਾਅ ਆ ਵੀ ਵਿੱਚ ਕੋਈ ਜਾਨੀ ਮਾਨੀ ਨਾਲ ਨੁਕਸਾਨ ਨਹੀਂ ਹੋਇਆ। ਦੇਖੋ ਜੀ, ਡੋਲੀ ਵਾਲੀ ਕਾਰ ਸੀਗੀ ਜੀ, ਉਹਦੇ ਵਿੱਚ ਗੱਡੀ ਵੱਜੀ ਆ ਜੀ ਨਗਰ ਰੋਡ ਤੇ। ਆਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਬਹੁਤ ਹੀ ਯਾਨੀ ਆਮੋ ਸਾਹਮਣੇ ਜੀ ਗੱਡੀਆਂ। ਹਾਂਜੀ ਭਾਜੀ, ਕੀ ਗੱਲ ਹੋਈ ਜੀ ਇੱਥੇ?
ਅੱਜ ਬਹੁਤ ਹੀ ਦਰਦਨਾਕ ਘਟਨਾ ਇੱਕ ਹੋਈ ਆ। ਨਗਰ ਤੋਂ ਜਦੋਂ ਆਪਾਂ ਜਾਈਦਾ ਨਵਾਂ ਸ਼ਹਿਰ ਸਾਈਡ, ਰਸਤੇ ਵਿੱਚ ਦੋ ਗੱਡੀਆਂ, ਇੱਕ ਆਲਟੋ ਗੱਡੀ ਆ ਤੇ ਇੱਕ ਹੋਰ।
ਇੱਕ ਹੋਰ ਲਾਈਵ ਐਕਸੀਡੈਂਟ ਹੋ ਗਿਆ ਜੀ ਇੱਥੇ, ਆਪਸ 'ਚ ਹੀ ਵੱਜੇ ਜੀ ਇੱਥੇ ਦੋ, ਲਾਈਵ ਐਕਸੀਡੈਂਟ ਹੋਇਆ ਜੀ ਲਾਈਵ ਜੀ। ਬਹੁਤ ਹੀ ਮੰਦਭਾਗੀ ਖਬਰ ਹੈ ਜੀ। ਇੱਥੇ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੀ ਵੱਜੇ ਆ ਜੀ। ਇੱਥੇ ਵਿਆਹ ਵਾਲੀ ਡੋਲੀ ਵਾਲੀ ਕਾਰ ਸੀਗੀ, ਉਹਦੇ ਵਿੱਚ ਵੀ ਆਮੋ ਸਾਹਮਣੇ ਆ ਗੱਡੀਆਂ ਦੇ ਵਿੱਚ ਗੱਡੀਆਂ ਵੱਜੀਆਂ ਜੀ। ਬਹੁਤ ਮੰਦਭਾਗੀ ਖਬਰ ਹੈ ਜੀ, ਆਮ ਆਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਫਿਰ ਵੀ ਬਚਾਅ ਆਇਆ, ਥੋੜਾ ਜਿਹਾ ਪੁੱਛਣ ਚ ਆ ਰਿਹਾ ਆ ਵੀ ਬਚਾਅ ਆ, ਬਚਾਅ ਆ ਜੀ ਬਹੁਤ।
ਗੱਡੀ ਸੀਗੀ ਵਿਆਹ ਵਾਲੀ ਡੋਲੀ ਕਾਰ ਜੀ, ਆਡੀ ਗੱਡੀ ਸੀਗੀ ਜੀ। ਇਹਦੇ ਵਿੱਚ ਆਮੋ ਸਾਹਮਣੇ ਗੱਡੀਆਂ ਵੱਜੀਆਂ ਜੀ ਤੇ ਉਹਨਾਂ ਨੂੰ ਹਸਪੀਟਲ ਲੈ ਗਿਆ, ਥੋੜਾ ਜਿਹਾ ਬਚਾਅ ਆ ਹੁਣ। ਉੱਦਾਂ ਆਪੋ ਸਾਹਮਣੇ ਗੱਡੀਆਂ ਵੱਜੀਆਂ, ਥੋੜਾ ਬਚਾਅ ਆ ਜੀ। ਇਹ ਰਸੂਲਪੁਰ ਦੇ ਗੇਟ ਦੇ ਕੋਲ ਐਕਸੀਡੈਂਟ ਹੋਇਆ ਜੀ। ਰਸੂਲਪੁਰ ਦੇ ਗੇਟ ਦੇ ਕੋਲ ਇੱਕ ਆਮੋ ਸਾਹਮਣੇ ਗੱਡੀਆਂ ਵੱਜੀਆਂ। ਗੱਡੀਆਂ ਦੇ ਅੰਦਰੋਂ ਏਅਰ ਬੈਗ ਵੀ ਖੁੱਲ ਗਏ ਆ। ਉੱਦਾਂ ਦੱਸਣ ਚ ਆ ਰਿਹਾ ਜੀ ਬਚਾਅ ਆ ਸਾਰਿਆਂ ਦਾ। ਡੋਲੀ ਵਾਲੀ ਕਾਰ ਸੀਗੀ। ਹਾਂਜੀ। ਦੇਖੋ ਜੀ, ਡੋਲੀ ਵਾਲੀ ਕਾਰ ਸੀਗੀ ਜੀ, ਉਹਦੇ ਵਿੱਚ ਗੱਡੀ ਵੱਜੀ ਆ ਜੀ ਨਗਰ ਰੋਡ ਤੇ।